ਹਾਂਜੀ ਸਰ, ਮੈਨੂੰ ਦੋ ਮੰਥ ਹੋਏ ਨੇ ਟ੍ਰੀਟਮੈਂਟ ਲੈਂਦੇ ਨੂੰ। ਮੇਰੇ ਨਾ ਫੇਸ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਇੱਕ ਛਾਈਆਂ ਵਗੈਰਾ ਸੀਗੀਆਂ ਤੇ ਇੱਕ ਬਹੁਤ ਜ਼ਿਆਦਾ ਪਿੰਪਲ ਸੀਗੇ, ਜਿਹੜੇ ਮੇਰੇ ਪਿੰਪਲ ਵਗੈਰਾ ਠੀਕ ਨਹੀਂ ਸੀ ਹੋ ਰਹੇ ਹੈਗੇ। ਤੇ ਹਾਂਜੀ, ਉਸ ਤੋਂ ਬਾਅਦ ਨਾ ਮੈਂ ਮੈਮ ਕੋਲ ਆਈ, ਮੇਰੀ ਫਰੈਂਡ ਨੇ ਮੈਨੂੰ ਦੱਸਿਆ ਸੀਗਾ ਤੇ ਉਹਦੇ ਕਰਕੇ ਦੇਖੋ ਜੀ, ਮੈਨੂੰ ਜਸਟ ਪੰਦਰਾਂ ਦਿਨ ਹੋਏ ਨੇ ਮੈਂ ਮੈਡੀਸਨ ਲਗਾਉਂਦੀ ਨੂੰ, ਬਟ ਮੇਰੇ ਫੇਸ ਤੋਂ ਪਿੰਪਲ ਬਿਲਕੁਲ ਖਤਮ ਹੋ ਗਏ ਨੇਗੇ ਤੇ ਛਾਈਆਂ ਦੀ ਵੀ ਬਹੁਤ ਜ਼ਿਆਦਾ ਘਟ ਚੁੱਕੀਆਂ ਨੇਗੀਆਂ, ਜਸਟ ਇਕੱਲੇ ਦਾਗ ਰਹੇ।
ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਇਸ ਤਰ੍ਹਾਂ ਦੇ ਕਲੀਨਿਕ ਦੇ ਵਿੱਚ ਜਿੱਥੇ ਤੁਸੀਂ ਸੁਣਿਆ ਹੋਵੇਗਾ ਕਿ ਕੋਈ ਅੱਖਾਂ ਦਾ ਡਾਕਟਰ ਹੈ, ਕੋਈ ਛਾਤੀ ਦਾ ਡਾਕਟਰ ਹੈ, ਕੋਈ ਲੱਤਾਂ ਦਾ ਡਾਕਟਰ ਹੈ, ਕੋਈ ਹੱਡੀਆਂ ਦਾ ਡਾਕਟਰ ਹੈ, ਪਰ ਅੱਜ ਅਸੀਂ ਤੁਹਾਨੂੰ ਜਿਸ ਡਾਕਟਰ ਨਾਲ ਮਿਲਾਉਣ ਜਾ ਰਹੇ ਹਾਂ, ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਪਹਿਲਾਂ ਤੁਸੀਂ ਸੁਣਿਆ ਹੋਵੇਗਾ ਕਿ ਫੇਸ ਦਾ ਡਾਕਟਰ। ਮਤਲਬ ਅੱਜ ਅਸੀਂ ਤੁਹਾਨੂੰ ਬਹੁਤ ਹੀ ਖਾਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ, ਡਾਕਟਰ ਪੂਜਾ ਗੁਪਤਾ ਜੀ, ਤੇ ਜਿਹੜੇ ਕਿ ਫੇਸ ਦੇ ਡਾਕਟਰ ਨੇ। ਫੇਸ ਨਾਲ ਕੋਈ ਵੀ ਰਿਲੇਟਡ ਤੁਹਾਨੂੰ ਪ੍ਰੋਬਲਮ ਨਹੀਂ, ਕਿਉਂਕਿ ਇੱਕ ਇਨਸਾਨ ਦਾ ਫੇਸ ਹੀ ਹੁੰਦਾ। ਅਗਰ ਫੇਸ ਸਹੀ ਹੈ ਤਾਂ ਤੁਹਾਡਾ ਕੌਨਫੀਡੈਂਸ ਸਹੀ ਹੈ, ਅਗਰ ਫੇਸ ਸਹੀ ਨਹੀਂ ਹੈਗਾ ਤਾਂ ਤੁਹਾਡਾ ਕੌਨਫੀਡੈਂਸ ਵੈਸੇ ਹੀ ਲੋ ਹੋ ਜਾਂਦਾ। ਤੇ ਆਪਾਂ ਮੈਮ ਨਾਲ ਗੱਲ ਕਰਦੇ ਹਾਂ ਤੇ ਮਿਲਾਉਣੇ ਵੀ ਆ ਤੁਹਾਨੂੰ ਤੇ ਗੱਲਾਂ ਬਾਤਾਂ ਵੀ ਕਰਾਂਗੇ। ਵੀਡੀਓ ਨਾਲ ਜੁੜੇ ਰਹੋ। ਆਜੋ ਜੀ, ਅੰਦਰ ਚੱਲਦੇ ਹਾਂ ਫਿਰ ਆਪਾਂ। ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਸੁਖਚੈਨ ਜੀ, welcome to our clinic.
ਆਪਾਂ ਕੁਝ ਗੱਲਾਂ ਬਾਤਾਂ ਹੀ ਕਰਨੀਆਂ ਨੇ ਜੀ, ਇਹ ਕੋਈ ਖਾਸ ਇੰਟਰਵਿਊ ਨਹੀਂ ਹੈ ਦੋਸਤੋ, ਇਹ ਸਿਰਫ ਆਪਾਂ ਮੈਮ ਨਾਲ ਕੁਝ ਗੱਲਾਂ ਬਾਤਾਂ ਨੇ ਜਿਹੜੀਆਂ ਆਪਾਂ ਨੇ ਲੋਕਾਂ ਨੂੰ ਅਵੇਅਰ ਕਰਾਉਣਾ ਜਿਨ੍ਹਾਂ ਬਾਰੇ।
ਹਾਂਜੀ।
ਤੇ ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਤੁਸੀਂ ਜਿਵੇਂ ਫੇਸ ਦੇ ਡਾਕਟਰ ਹੋ, ਕੀ ਕਰ ਕਿਹੜੀ ਕਿਹੜੀ ਪ੍ਰੋਬਲਮ ਨੂੰ ਸੋਲਵ ਕਰਦੇ ਹੋ? ਸਹੀ ਹੈ ਜੀ।
ਫੇਸ ਤੇ ਜਨਰਲੀ ਕੀ ਪ੍ਰੋਬਲਮਸ ਆਉਂਦੀਆਂ? ਸਭ ਤੋਂ ਪਹਿਲਾਂ ਆਪਾਂ ਟੀਨੇਜ ਤੋਂ ਸ਼ੁਰੂ ਕਰਦੇ ਹਾਂ। ਟੀਨੇਜ ਦੇ ਵਿੱਚ ਜਿਵੇਂ ਹੀ ਬੱਚੇ ਜਾਂਦੇ ਆ, ਪੰਦਰਾਂ ਸੋਲਾਂ ਇਅਰ ਤੋਂ ਐਕਨੇ ਆਉਣ ਲੱਗ ਜਾਂਦੇ ਆ, ਫਿੰਸੀਆਂ ਫਿੰਸੀਆਂ ਦੇ ਨਿਸ਼ਾਨ, ਉਹਦੇ ਨਾਲ ਬੜਾ ਕੌਨਫੀਡੈਂਸ ਲੂਜ਼ ਹੁੰਦਾ ਹੈ, ਬੱਚੇ ਬਾਹਰ ਨਹੀਂ ਜਾਂਦੇ, ਆਇਲੀ ਸਕਿਨ। ਐਕਨੇ ਦੇ ਨਾਲ ਦੇਖੀਏ ਤਾਂ ਐਕਨੇ ਦੇ ਨਿਸ਼ਾਨ ਜਿਹੜੇ ਬਰਾਊਨ, ਕਾਲੇ, ਭੂਰੇ ਹੋ ਜਾਂਦੇ ਆ ਜਾਂ ਫਿਰ ਫਿੰਸੀਆਂ ਦੇ ਬਾਅਦ ਪਿਟਸ ਪੈ ਜਾਂਦੀ ਹੈ। ਪਿਟਸ ਮੀਨਸ ਜਿਹੜੇ ਖੱਡੇ ਆ ਔਰ ਇੱਕ ਛੋਟੇ ਛੋਟੇ ਹੋਲ ਹੁੰਦੇ ਆ, ਉਹਨਾਂ ਨੂੰ ਓਪਨ ਪੋਰ ਕਹਿੰਦੇ ਆ। ਦੇਖਣ ਨੂੰ ਸਕਿਨ ਪਲੇਨ ਨਹੀਂ ਲੱਗਦੀ, ਉਹ ਵੀ ਸਾਰਾ ਕੰਪਲੀਟਲੀ ਆਪਾਂ ਗਲਾਸੀ ਸਕਿਨ ਬਣਾ ਦਿੰਦੇ ਆ ਕਿ ਇਹ ਪਲੇਨ ਹੋ ਜਾਂਦਾ।
ਓਕੇ, ਮਤਲਬ ਕਿਸ ਤਰ੍ਹਾਂ ਦੀ ਵੀ ਫੇਸ ਦੀ ਪ੍ਰੋਬਲਮ, ਜਿਵੇਂ ਅੱਜਕੱਲ ਮੈਮ ਹੋਰ ਵੀ ਚੱਲਿਆ ਹੋਇਆ, ਜਿਵੇਂ ਚਿਕਨਗੁਨੀਆ ਹੋ ਗਿਆ ਜਾਂ ਡੇਂਗੂ ਹੋਣ ਤੋਂ ਬਾਅਦ ਫੇਸ ਤੇ ਨਿਸ਼ਾਨ ਰਹਿ ਜਾਂਦੇ ਨੇ।
ਹਾਂ, ਬਿਲਕੁਲ ਤੁਸੀਂ ਸਹੀ ਦੱਸਿਆ। ਛਾਈਆਂ ਹੈ ਜਾਂ ਕੋਈ ਵੀ ਨਿਸ਼ਾਨ ਹੈ, ਉਹ ਬੜੇ ਜਲਦੀ ਔਰ ਬੜੇ ਅੱਛੇ ਤਰੀਕੇ ਨਾਲ ਔਰ ਵਿਦਆਊਟ ਸਾਈਡ ਇਫੈਕਟ ਹੈ ਜਿਹੜੇ ਠੀਕ ਹੁੰਦੇ ਆ ਉਹ। ਇਸ ਤੋਂ ਬਾਅਦ ਫਿਰ ਜਿਹੜਾ ਬਹੁਤ ਜ਼ਰੂਰੀ ਹੋ ਗਿਆ ਅੱਜ ਕੱਲ੍ਹ ਐਂਟੀ ਏਜਿੰਗ, ਲਾਈਕ ਥੋੜੀ ਜਿਹੀ ਵੀ ਝੁਰੀ ਵੀ ਆਉਂਦੀ ਹੈ ਫੇਸ ਦੇ ਉੱਤੇ, ਚਾਹੇ ਉਹ ਬਹੁਤ ਡੀਪ ਹੈ ਜਾਂ ਫਿਰ ਝੁਰੀਆਂ ਨਾਲ ਚਿਹਰਾ ਬਹੁਤ ਲਟਕ ਗਿਆ ਹੋਇਆ, ਈਵਨ ਸੱਠ ਟੂ ਸੱਤਰ ਇਅਰਸ ਦੇ ਜਿਹੜੇ ਲੋਕੀ ਆ, ਉਹਨਾਂ ਨੂੰ ਵੀ ਆਪਾਂ ਬਿਲਕੁਲ ਯੰਗ, ਇੱਕ ਕਹਿੰਦੇ ਆ ਨਾ ਕਿ ਪੰਜਾਹ ਇਅਰਸ ਦੇ ਤੱਕ, ਚਾਲੀ ਇਅਰਸ ਤੱਕ ਲੈ ਕੇ।
ਜਿਹੜੇ ਜਾ ਸਕਦੇ।
ਟ੍ਰੀਟਮੈਂਟ ਪਾਰਟ 'ਚ ਅੱਜਕੱਲ੍ਹ ਬਹੁਤ ਹੀ ਜ਼ਿਆਦਾ ਹੋ ਗਿਆ ਕਿ ਬੱਚੇ ਤਾਂ ਇਹ ਵੀ ਕਹਿਣ ਲੱਗ ਗਏ ਕਿ ਮੈਨੂੰ ਇਹ ਸ਼ੇਪ ਦੀ ਫੇਸ ਚਾਹੀਦਾ, ਮੈਨੂੰ ਆਪਣਾ ਫੇਸ ਨਹੀਂ ਪਸੰਦ, ਤਾਂ ਇਹ ਚੀਜ਼ਾਂ ਵੀ ਅੱਜਕੱਲ੍ਹ ਕੋਸਮੋ ਦੇ ਵਿੱਚ।
ਜਿਵੇਂ ਬੱਚੇ ਜਿਵੇਂ ਆਪਾਂ ਕਹਿੰਦੇ ਨੇ ਮੈਮ, ਪਲਾਸਟਿਕ ਸਰਜਰੀ ਵਗੈਰਾ ਟਾਈਪ ਹੋ ਜਾਂਦਾ ਨਾ?
ਹਾਂ, ਇਹ ਜਿਹੜੇ ਮੈਂ ਪ੍ਰੋਸੀਜਰਸ ਕਰੂੰਗੀ, ਇਹ ਸਾਰੇ ਨਾਨ ਸਰਜੀਕਲ ਪ੍ਰੋਸੀਜਰ ਦੇ ਵਿੱਚ ਆਉਣਗੇ। ਸਰਜਰੀ ਕਿਸੇ ਵੀ ਤਰ੍ਹਾਂ ਦੀ ਨਹੀਂ ਹੁੰਦੀ। ਹਾਂ, ਇਹ ਜ਼ਰੂਰ ਹੈ ਕਿ ਤੁਸੀਂ ਅੱਜ ਕੱਲ੍ਹ ਨੋਨ ਸਰਜੀਕਲ ਪ੍ਰੋਸੀਜਰਸ ਦੇ ਨਾਲ ਵੀ ਆਪਣੀ ਚਿਹਰੇ ਦੀ ਸ਼ੇਪ ਵੀ ਚੇਂਜ ਕਰ ਸਕਦੇ ਹੋ। ਲਾਈਕ ਤੁਹਾਡੇ ਲਿਪਸ ਹੈ ਜਿਹੜੇ ਉਹ ਬਹੁਤ ਪਤਲੇ ਹੈ, ਜਾਂ ਤੁਹਾਨੂੰ ਲੱਗਦਾ ਕਿ ਮੇਰੇ ਕਾਰਨਰਸ ਇਨਵਰਡ ਹੈ, ਤਾਂ ਇਹਨਾਂ ਨੂੰ ਆਪਾਂ ਆਊਟਵਰਡ ਕਰਕੇ ਬਰੋਡ ਕਰ ਸਕਦੇ ਹਾਂ। ਔਰ ਕਾਰਨਰਸ ਦੇ ਉੱਤੇ, ਆਈਜ਼ ਦੇ ਕਾਰਨਰ ਦੇ ਉੱਤੇ ਝੁਰੀਆਂ ਹੈ, ਤਾਂ ਆਪਾਂ ਉਹਨਾਂ ਨੂੰ ਸਿੱਧਾ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇਹ ਕੈਟ ਆਈਜ਼ ਬੋਲਦੇ ਆ ਅੱਜ ਕੱਲ੍ਹ ਬੱਚੇ ਉਹਨਾਂ ਨੂੰ, ਕਿ ਤੁਸੀਂ ਆਪਣੀਆਂ ਇਹਨਾਂ ਨੂੰ ਅਪ ਕਰ ਸਕਦੇ ਹੋ ਲਾਈਕ।
ਤੇ ਮੈਮ, ਹੁਣ ਇਹ ਦੱਸ ਦਿਓ ਜੀ, ਜਿਹੜਾ ਤੁਸੀਂ ਟ੍ਰੀਟਮੈਂਟ ਕਰਦੇ ਹੋ ਤੇ ਕਿਸ ਕਿਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਂਦਾ ਫੇਸ ਨੂੰ?
ਹਾਂਜੀ, ਦੇਖੋ, ਟ੍ਰੀਟਮੈਂਟ ਦੇ ਬਹੁਤ ਸਾਰੇ ਪ੍ਰੋਸੀਜਰਸ ਹੈ। ਪਹਿਲਾਂ ਆਪਾਂ ਅਗਰ ਆਪਾਂ ਲੇਜ਼ਰਸ ਤੋਂ ਲਈਏ ਤਾਂ ਮੇਰੇ ਕੋਲੇ ਹਰ ਤਰ੍ਹਾਂ ਦੇ ਟ੍ਰੀਟਮੈਂਟ ਦੀਆਂ ਲੇਜ਼ਰਸ ਹੈ, ਜਿੰਨੀਆਂ ਵੀ ਮਾਰਕੀਟ 'ਚ ਲੇਟੈਸਟ ਹੈਗੀਆਂ। ਟੈਟੋ ਰਿਮੂਵਲ ਹੋਵੇ, ਹੇਅਰ ਰਿਮੂਵਲ ਹੋਵੇ, ਫੋਟੋ ਫੇਸ਼ੀਅਲ ਹੋਵੇ, ਕਾਰਬਨ ਡੋਲ ਲੇਜ਼ਰ ਫੇਸ਼ੀਅਲ ਹੋਵੇ, ਕਿਸੇ ਵੀ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਲੇਟੈਸਟ ਲੇਜ਼ਰਸ ਹੈ ਜਿਹੜੀਆਂ, ਉਹਨਾਂ ਨਾਲ ਮੈਂ ਟ੍ਰੀਟਮੈਂਟ ਕਰਦੀ ਹਾਂ। ਇਸ ਤੋਂ ਬਾਅਦ ਫਿਰ ਆ ਜਾਂਦਾ P R P. P R P ਅੱਜ ਕੱਲ੍ਹ ਬਹੁਤ ਕਾਮਨ ਹੋ ਗਈ ਹੈ। P R P protein rich plasma ਹੁੰਦਾ, ਤੁਹਾਡੇ ਬਲੱਡ ਦਾ ਸੈਂਪਲ ਲੈ ਕੇ ਉਹਨੂੰ ਕਲੀਅਰ ਕਰਕੇ, ਰਿਫਾਈਨ ਕਰਕੇ, ਜਿੱਥੇ ਵੀ ਤੁਹਾਡਾ ਪ੍ਰੋਬਲਮ ਏਰੀਆ, ਚਾਹੇ ਉਹ ਸਿਰ ਹੈ, ਚਾਹੇ ਤੁਹਾਡਾ ਫੇਸ ਹੈ, ਤਾਂ ਉਹਦੇ ਵਿੱਚ ਉਹਨੂੰ ਇੰਜੈਕਟ ਕਰ ਦਿੱਤਾ ਜਾਂਦਾ। ਥਰਡ ਪੀਲਸ ਹੁੰਦੀ ਹੈ। ਪੀਲ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਫੇਵਰੇਬਲ ਇੱਕ ਪ੍ਰੋਸੈਸ ਹੋ ਗਿਆ, ਜੇ ਕਿ ਤੁਸੀਂ ਪਾਰਟੀ ਜਾਣਾ, ਪਾਰਟੀ ਪੀਲ ਕਰਾ ਲਓ, ਗਲੋ ਆ ਗਿਆ ਤੁਹਾਡੇ ਫੇਸ ਦੇ ਉੱਤੇ। ਡਰਾਈ ਸਕਿਨ ਹੈ, ਹਾਈਡਰੇਸ਼ਨ ਪੀਲ ਕਰਾ ਲਓ, ਇਸ ਤਰ੍ਹਾਂ ਦੇ ਪੀਲਸ ਹੁੰਦੀਆਂ ਰਹਿੰਦੀਆਂ। ਗਲੂਟਾਥਿਓਨ ਟ੍ਰੀਟਮੈਂਟ ਅੱਜ ਕੱਲ੍ਹ ਬਹੁਤ ਕਾਮਨ ਹੈ ਗੋਰੇ ਹੋਣ ਵਾਸਤੇ। ਈਵਨ ਮੈਰਿਜਸ ਵਾਲੇ ਲੜਕੇ ਲੜਕੀਆਂ ਗਲੂਟਾਥਿਓਨ ਟ੍ਰੀਟਮੈਂਟ ਲੈ ਕੇ ਫੁੱਲ ਬੋਡੀ ਨੂੰ ਹੈ ਜਿਹੜਾ ਉਹ ਗੋਰਾ ਕਰ ਸਕਦੇ ਆ, ਔਰ ਉਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਬਾਰ ਬਾਰ ਲੇਡੀ ਕਹਿੰਦੀ ਹੈ ਮੈਂ ਲਿਪਸਟਿਕ ਨਹੀਂ ਲਾ ਸਕਦੀ, ਆਈਬ੍ਰੋ ਦੀ ਪੈਨਸਲ ਲਾਣੀ ਮੈਨੂੰ ਔਖੀ ਲੱਗਦੀ ਹੈ, ਤਾਂ ਉਹ ਪਰਮਾਨੈਂਟ ਲਿਪ ਕਲਰ ਹੋ ਜਾਂਦਾ ਹੈ ਕਿ ਤੁਸੀਂ ਆਪਣੀ ਚੋਇਸ ਦਾ ਕਲਰ ਕਰਾ ਲਓ, ਤੁਸੀਂ ਆਈਬ੍ਰੋਜ਼ ਦੀ ਸ਼ੇਪ ਬਣਾ ਲਓ। ਆਈਬ੍ਰੋ ਦੇ ਤੁਹਾਡੇ ਹੇਅਰ ਨਹੀਂ ਹੈ ਤਾਂ ਉਹ ਪਰਮਾਨੈਂਟਲੀ ਕ੍ਰੀਏਟ ਕੀਤੇ ਜਾ ਸਕਦੇ ਹੈ। ਸਿਮਿਲਰਲੀ ਅਗਰ ਆਪਾਂ ਵਾਲਾਂ ਵਾਲੀ ਲਈਏ ਤਾਂ ਹੈਡ ਤੇ ਵੀ ਹੇਅਰ ਫਾਲਿੰਗ ਹੈ, ਜੈਂਟਸ ਦੇ ਵਿੱਚ ਬਹੁਤ ਜਲਦੀ ਹੇਅਰ ਫਾਲਿੰਗ ਹੈ, ਜੇ ਉਹ ਸ਼ੁਰੂ ਦੇ ਵਿੱਚ ਹੀ ਤੁਸੀਂ ਉਦੋਂ ਮੇਰੇ ਕੋਲ ਅਪਰੋਚ ਕਰ ਲੈਂਦੇ ਹੋ ਜਾਂ ਕਿਸੇ ਵੀ ਡਾਕਟਰ ਕੋਲੇ, ਤਾਂ ਬੜੀ ਜਲਦੀ ਮੈਨੇਜ ਹੋ ਜਾਂਦਾ ਔਰ ਤੁਸੀਂ ਉਹ ਬਾਲਡਨੈਸ ਨੂੰ ਬਹੁਤ, ਗੰਜੇਪਨ ਨੂੰ ਕਾਫੀ ਦੇਰ ਤੱਕ ਆਪਣੇ ਵਾਲਾਂ ਨੂੰ ਬਚਾ ਕੇ ਰੱਖ ਸਕਦੇ ਹੋ। ਡੈਂਡਰਫ ਹੈ, ਡਰਾਈ ਹੇਅਰ ਹੈ ਔਰ ਟੁੱਟੇ ਹੋਏ ਟੈਂਗਲਡ ਹੇਅਰ ਹੈ, ਉਹ ਸਾਰੇ ਬਹੁਤ ਅੱਛੀ ਤਰ੍ਹਾਂ ਮੈਨੇਜ ਹੋ ਜਾਂਦੇ ਹੈ।
ਮਤਲਬ ਸਾਰੀ ਚੀਜ਼ਾਂ ਦਾ ਤੁਸੀਂ ਟ੍ਰੀਟਮੈਂਟ ਕਰਦੇ ਹੋ।
ਹਾਂਜੀ, ਬਿਲਕੁਲ।
ਠੀਕ, ਓਕੇ ਮੈਮ, ਜਿਵੇਂ ਅੱਜ ਕੱਲ੍ਹ ਇੱਕ ਬਹੁਤ ਕਾਮਨ ਚੱਲਦਾ ਜੀ, ਚੱਲ ਰਹੀ ਹੈ ਜਿਵੇਂ ਫੇਸ਼ੀਅਲ ਫੇਸ਼ੀਅਲ ਵਗੈਰਾ ਬਿਊਟੀ ਪਾਰਲਰਸ ਵੀ ਕਰਦੇ ਨੇ, ਤੇ ਤੁਸੀਂ ਦੱਸਿਆ ਵੀ ਤੁਸੀਂ ਵੀ ਕਰਦੇ ਹੋ, ਤੇ ਫਿਰ ਤੁਹਾਡੇ ਵਾਲਾ ਕਿਵੇਂ ਡਿਫਰੈਂਟ ਹੈ ਜੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜੇ ਮੇਰੇ ਫੇਸ਼ੀਅਲਸ ਹੈ ਉਹਨਾਂ ਦਾ ਕੰਮ ਇਕੱਲਾ ਇਹ ਨਹੀਂ ਹੈ ਕਿ ਤੁਸੀਂ ਸੈਲੂਨ 'ਚ ਜਾਓਗੇ, ਟਾਈਮ ਬੀਇੰਗ ਵਾਸਤੇ ਸਕਿਨ ਨੂੰ ਗਲੋਇੰਗ ਕਰਕੇ ਲੈ ਆਏ ਜਾਂ ਫਿਰ ਡਰਾਈ ਸਕਿਨ ਨੂੰ ਠੀਕ ਕਰ ਲਿਆ, ਹਾਈਡਰੇਸ਼ਨ ਕਰਾ ਲਈ, ਇਹ ਕਰਾ ਲਿਆ, ਤਾਂ ਉਹ ਤੁਹਾਡਾ ਇੱਕ ਹਫ਼ਤੇ ਤੋਂ ਲੈ ਕੇ ਪੰਦਰਾਂ ਦਿਨ ਤੱਕ ਉਹਦਾ ਐਂਡ ਹੋ ਜਾਂਦਾ ਰਿਜ਼ਲਟਸ ਦਾ। ਜਿਹੜੇ ਸਾਡੇ ਫੇਸ਼ੀਅਲਸ ਹੈ ਉਹ ਮੈਡੀ ਫੇਸ਼ੀਅਲਸ ਹੈ, ਮੀਨਸ ਉਹ 'ਚ ਅਸੀਂ ਇਹ ਦੇਖਦੇ ਹਾਂ ਕਿਸ ਤਰ੍ਹਾਂ ਦੀ ਸਕਿਨ ਹੈ, ਕੀ ਪ੍ਰੋਬਲਮਸ ਹੈ, ਅਸੀਂ ਇਹਨੂੰ ਸਕਿਨ ਨੂੰ ਗਲੋਇੰਗ ਕਿਵੇਂ ਕਰ ਸਕਦੇ ਹਾਂ, ਰਿੰਕਲ ਫ੍ਰੀ ਕਿਵੇਂ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਟਾਈਪਸ ਆਫ ਫੇਸ਼ੀਅਲਸ ਆ ਜਾਂਦੇ ਆ, ਮੈਡੀ ਫੇਸ਼ੀਅਲਸ ਜਾਂ ਐਂਟੀ ਏਜਿੰਗ ਫੇਸ਼ੀਅਲਸ ਰਹਿਣਗੇ, ਐਂਟੀ ਐਕਨੇ ਫੇਸ਼ੀਅਲਸ ਰਹਿਣਗੇ। ਇਸ ਤੋਂ ਇਲਾਵਾ ਉਹਦੇ ਵਿੱਚ ਆਉਂਦੀ ਹੈ photo facial, hydra facial and black doll laser facial. ਉਹ ਸਾਰਿਆਂ ਦੇ ਅਲੱਗ-ਅਲੱਗ ਚੀਜ਼ਾਂ ਵਾਸਤੇ ਉਹ ਕੀਤੇ ਜਾਂਦੇ ਆ। ਕਿਹੜੇ ਪੇਸ਼ੈਂਟ ਨੂੰ ਕਿਹੜਾ ਸੁਟੇਬਲ ਆ, ਉਹ ਉਹਦੇ ਆਉਣ 'ਤੇ ਉਹਦੀ ਸਕਿਨ ਨੂੰ ਦੇਖ ਕੇ ਫਿਰ ਹੀ ਡਿਸਾਈਡ ਹੁੰਦਾ ਹੈ।
ਓਕੇ ਜੀ, ਮਤਲਬ ਜਿਵੇਂ ਇਹ ਨਹੀਂ ਹੈ ਵੀ ਹਰ ਇੱਕ ਨੂੰ ਇੱਕੋ ਹੀ ਫੇਸ਼ੀਅਲ ਕੀਤਾ ਜਾਂਦਾ।
ਨਹੀਂ, ਫੇਸ਼ੀਅਲ ਵੀ ਅਲੱਗ ਰਹੂਗਾ ਔਰ ਉਹਦੇ ਰਿਜ਼ਲਟਸ ਵੀ ਅਲੱਗ ਰਹਿਣਗੇ।
ਤੁਸੀਂ
ਔਰ ਇਹ ਵੀ ਨਹੀਂ ਹੈ ਕਿ ਜੀ ਪੰਦਰਾਂ ਦਿਨਾਂ ਬਾਅਦ ਤੁਹਾਡੀ ਸਕਿਨ ਉੱਥੇ ਹੀ ਚਲੀ ਗਈ ਹੈ। ਤੁਹਾਡੀ ਸਕਿਨ ਹੈ ਜਿਹੜੀ ਉਹ ਵਾਪਸ ਰਿਵਾਈਵ ਹੁੰਦੇ ਹੁੰਦੇ ਬਹੁਤ ਲੰਬੇ ਟਾਈਮ ਤੱਕ ਯੰਗ ਰਹੂ।
ਓਕੇ, ਇੱਕ ਯੰਗ ਰਹੇ। ਲਈ ਮੈਮ, ਕਿੱਥੋਂ ਤੋਂ ਲੋਕ ਤੁਹਾਡੇ ਕੋਲੇ ਆਉਂਦੇ ਨੇ ਟ੍ਰੀਟਮੈਂਟ ਕਰਵਾਉਣ ਜੀ?
ਕੋਲੇ ਲੁਧਿਆਣਾ ਜਿਹੜਾ ਕਿ ਹੱਬ ਹੈ ਕੋਸਮੋ ਦਾ, ਜਲੰਧਰ, ਪਟਿਆਲਾ, ਨਾਭਾ, ਅਮਰਗੜ੍ਹ, ਬਰਨਾਲਾ, ਈਵਨ ਫਗਵਾੜਾ, ਇਹ ਸਾਰੀਆਂ ਜਗ੍ਹਾ ਤੋਂ ਤੋਂ ਪੇਸ਼ੈਂਟ ਹੈ ਉਹ ਆਉਂਦੇ ਆ। ਜਿਹੜੇ ਮੇਰੇ ਚਾਰਜਿਸ ਵੀ ਹੈ ਉਹ ਅਕੋਰਡਿੰਗ ਟੂ Malerkotla ਹੀ ਹੈ, ਲੁਧਿਆਣਾ ਜਾਂ ਪਟਿਆਲਾ ਦੇ ਹਿਸਾਬ ਨਾਲ ਜਾਂ ਚੰਡੀਗੜ੍ਹ ਦੇ ਹਿਸਾਬ ਨਾਲ ਨਹੀਂ ਹੈ।
ਦੇ ਅਕੋਰਡਿੰਗ ਨਹੀਂ ਹੈਗਾ, ਮਤਲਬ ਟ੍ਰੀਟਮੈਂਟ ਉੱਥੇ ਵੀ ਹੁੰਦੀ ਹੈ ਬਟ ਤੁਹਾਡੇ ਚਾਰਜਸ।
ਸਭ। ਹਾਂਜੀ ਹਾਂਜੀ।
ਤੇ ਮੈਮ, ਹੁਣ ਤੁਹਾਡਾ ਟ੍ਰੀਟਮੈਂਟ ਆ, ਉਹਦੇ ਕਿੰਨੇ ਚਾਂਸਸ ਨੇ ਕਿ ਸਾਈਡ ਇਫੈਕਟ ਹੋਣਗੇ?
ਗੱਲ ਤਾਂ ਮੈਂ ਇਹੀ ਕਹੂੰਗੀ ਕਿ ਸਾਈਡ ਇਫੈਕਟ ਹੈ ਜਿਹੜੇ ਉਹ ਬਿਲ ਨਹੀਂ ਹੁੰਦੇ, ਕਿਉਂਕਿ ਜਿਹੜਾ ਟ੍ਰੀਟਮੈਂਟ ਹੈ ਉਹਦੇ ਉਹਨੂੰ ਹੀਲਿੰਗ ਦੇ ਵਿੱਚ ਜੋ ਟਾਈਮ ਲੱਗਦਾ ਉਹ ਮਰੀਜ਼ ਨੂੰ ਹਮੇਸ਼ਾ ਦੱਸ ਦਿੱਤਾ ਜਾਂਦਾ। ਔਰ ਇਹ ਹਰ ਚੀਜ਼ ਦੇ ਜੇ ਮਾਰਕੀਟ ਦੇ ਵਿੱਚ ਜਾਂ ਕਿਤੇ ਵੀ ਐਕਸਪੈਰੀਮੈਂਟ ਹੋ ਕੇ ninety percent, eighty five to ninety percent result ਮਿਲ ਜਾਂਦਾ, ਅਸੀਂ ਕਹਿੰਦੇ ਹਾਂ ਕਿ ਸਾਈਡ ਇਫੈਕਟ is zero. ਫਿਰ ਵੀ ਅਗਰ ਕਿਸੇ ਦੇ ਵਿੱਚ ਸੌ ਚੋਂ ਇੱਕ ਪਰਸੈਂਟ, ਹੰਡਰਡ ਪਰਸੈਂਟ ਕੋਈ ਵੀ ਨਹੀਂ ਹੁੰਦਾ, ਇੱਕ ਪਰਸੈਂਟ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਰੇ ਰਿਵਰਸੀਬਲ ਹੁੰਦੇ ਆ, ਉਹਨਾਂ ਨੂੰ ਆਪਾਂ ਨਾਲ ਦੀ ਨਾਲ ਮੈਨੇਜ ਕਰ ਸਕਦੇ ਹੁੰਦੇ। ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਜਿਹੜਾ ਇਹ ਟ੍ਰੀਟਮੈਂਟ ਦੇ ਕਰਨ ਵਾਸਤੇ ਮੈਨੂੰ ਚੰਡੀਗੜ੍ਹ ਤੋਂ ਵੀ ਤਿੰਨ ਚਾਰ ਜਿਹੜੇ ਲਗਜ਼ਰੀ ਸੈਲੂਨਸ ਹੈ ਉਹਨਾਂ ਨਾਲ ਵੀ ਮੇਰਾ ਟਾਈ ਅਪ ਹੈ, ਤਾਂ ਮੈਂ ਚੰਡੀਗੜ੍ਹ ਵੀ ਇਹ ਸਾਰੇ ਟ੍ਰੀਟਮੈਂਟ ਕਰਨ ਵਾਸਤੇ ਵਿਜ਼ਿਟ ਜ਼ਰੂਰ ਕਰਦੀ ਹਾਂ।
ਕੀ ਬਾਤ ਹੈ ਮੈਮ, ਮਤਲਬ ਚੰਡੀਗੜ੍ਹ ਤੁਹਾਨੂੰ ਇਹ ਸਾਰੇ ਟ੍ਰੀਟਮੈਂਟ ਕਰਨ ਵਾਸਤੇ ਬੁਲਾਇਆ ਜਾਂਦਾ।
ਹਾਂਜੀ, ਉੱਥੇ ਮੈਂ mainly botox, fillers and permanent lip colour ਇਹ ਸਾਰੇ ਟ੍ਰੀਟਮੈਂਟਸ ਕਰਦੀ ਹਾਂ, ਜਾਂ ਫਿਰ ਪੀ ਆਰ ਪੀ ਹੇਅਰਸ ਵਾਸਤੇ ਵੀ ਮੈਂ ਉੱਥੇ ਜਾਂਦੀ।
ਓਕੇ, ਬਹੁਤ ਬਹੁਤ ਵਧੀਆ ਤੁਸੀਂ ਦੱਸਿਆ ਜੀ। ਮੈਮ, ਇੱਕ ਤੁਸੀਂ ਟੈਟੂ ਰਿਮੂਵਰ ਕਿਹਾ ਤੇ ਟੈਟੂ ਰਿਮੂਵ ਵੀ ਕਰਦੇ ਹੋ ਤੇ ਹਰ ਤਰ੍ਹਾਂ ਦੇ ਟੈਟੂ ਰਿਮੂਵ ਹੋ ਜਾਂਦੇ ਨੇ ਜੀ?
ਹਾਂਜੀ ਹਾਂਜੀ, ਟੈਟੂ ਹਰ ਤਰ੍ਹਾਂ ਦੇ ਰਿਮੂਵ ਹੋ ਜਾਂਦੇ ਆ। ਰਾਦਰ ਮੇਰੇ ਕੋਲ ਜਿਹੜੀ ਲੇਜ਼ਰ ਹੈ ਉਹ ਹੁਣ ਦੀ ਬਿਲਕੁਲ ਲੇਟੈਸਟ ਪੀਕੋ ਲੇਜ਼ਰ ਹੈ। ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਮਤਲਬ ਟੈਟੂ ਕਲੀਅਰ ਦਾ ਮਤਲਬ ਉਹ ਕਲੀਅਰ ਹੀ ਹੈ, ਤੁਹਾਨੂੰ ਉੱਥੇ ਇੱਕ ਹਲਕੀ ਜਿਹੀ ਟਿੰਟ ਵੀ ਨਹੀਂ ਰਹਿੰਦੀ ਕਿ ਹਾਂ ਇੱਥੇ ਕਦੀ ਟੈਟੂ ਸੀਗਾ।
ਓਕੇ, ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਕੋਈ ਆਉਂਦਾ ਹੈ ਹਨਾ, ਨਵੇਂ ਸਾਲ ਤੇ ਆਉਂਦਾ, ਲੋਹੜੀ ਤੇ ਆਉਂਦਾ, ਤਾਂ ਉਹਨੂੰ ਕੀ ਅਹ, ਕੋਈ ਡਿਸਕਾਊਂਟ ਵਗੈਰਾ ਦਓਗੇ ਜੀ?
ਹਾਂਜੀ, ਪਹਿਲਾਂ ਤਾਂ ਇਹ ਹੈ ਸੁਖਚੈਨ ਜੀ, ਤੁਸੀਂ ਆਏ ਹੋ ਕਵਰ ਕਰਨ, ਤਾਂ ਮੇਰੀ ਵੈਸੇ ਹੀ ਮੋਰਲ ਡਿਊਟੀ ਬਣਦੀ ਹੈ ਕਿ ਮੈਂ ਤੁਹਾਡੇ ਦੇਖਣ ਵਾਲੇ ਦਰਸ਼ਕਾਂ ਨੂੰ ਓਬਲਾਈਜ਼ ਕਰਾਂ।
Thank you ਜੀ, thank you.
ਤਾਂ ਉਹਦੇ ਵਿੱਚ ਮੈਂ ਇਹੀ ਤੁਹਾਨੂੰ ਕਹੂੰਗੀ ਕਿ ਹੁਣ ਨਿਊ ਇਅਰ ਦਾ ਵੀ ਦਾ ਮੌਕਾ ਵੀ ਆ ਰਿਹਾ, ਆਪਣੇ ਵਿਆਹਾਂ ਦੇ ਸੀਜ਼ਨ ਵੀ ਚੱਲ ਰਹੇ ਆ ਔਰ ਲੋਹੜੀ ਜਿਹੜਾ ਆਪਣਾ ਪੰਜਾਬ ਦਾ ਮੇਨ ਤਿਉਹਾਰ ਹੈ ਉਹ ਆ ਰਿਹਾ। ਤਾਂ ਉਹਦੇ ਵਿੱਚ ਮੈਂ ਰਾਦਰ ਮੇਰੇ ਵੱਲੋਂ, Rich Health Clinic ਵੱਲੋਂ ਵੀ ਇੱਕ ਗਿਫਟ ਹੀ ਸਮਝੋ ਇਹ ਵੀ ਲੋਕਾਂ ਵਾਸਤੇ। ਸਾਰੇ ਦਰਸ਼ਕ ਜਿਹੜੇ ਦੇਖਣਗੇ ਕਿ ਮੈਂ ਜਿੰਨੇ ਵੀ ਟ੍ਰੀਟਮੈਂਟ ਹੋਣਗੇ ਉਹਨਾਂ ਦੇ ਵਿੱਚ ਅਕੋਰਡਿੰਗ ਟੂ ਟ੍ਰੀਟਮੈਂਟ ਕਿ ਕੈਸਾ ਟ੍ਰੀਟਮੈਂਟ ਆਪਾਂ ਕਰਦੇ ਹਾਂ, ਟੈਨ ਟੂ ਟਵੰਟੀ ਪਰਸੈਂਟ ਹੈ ਜਿਹੜਾ ਉਹ ਲੈਸ ਕਰੂੰਗੀ। ਔਰ ਇੱਕ ਇਹ ਇੱਕ ਹੋਰ ਵੀ ਮੈਂ ਚੀਜ਼ ਕਹੂੰਗੀ ਕਿ ਅਗਰ ਕੋਈ ਵੀ ਪੇਸ਼ੈਂਟ ਆਉਂਦਾ, ਉਹਦਾ ਜਿਹੜਾ ਸਮਾਨ ਹੈ ਉਹਨੂੰ ਲਾਉਣ ਵਾਸਤੇ ਜੋ ਵੀ ਫੋਲੋ ਅਪ ਵਾਸਤੇ ਦੇਣਾ, ਉਹਦੇ ਵਿੱਚੋਂ ਵੀ ਮੈਂ ਜਿਹੜਾ ਵੀ ਪੋਸੀਬਲ ਹੋਊਗਾ ਇੱਕ ਪ੍ਰੋਡਕਟ ਵੀ ਉਹਨਾਂ ਨੂੰ ਫ੍ਰੀ ਆਫ ਕੋਸਟ ਹੈ ਜਿਹੜਾ ਉਹ ਦੇ।
ਮਤਲਬ ਜਿੰਨਾ ਫਾਇਦਾ ਹੋ ਸਕਦਾ ਓਨਾ ਤੁਸੀਂ ਕਰੋ। ਇੱਕ ਨਾ ਮੈਮ ਦੇ ਪੇਸ਼ੈਂਟਸ ਆਏ ਸੀ ਤੇ ਉਹ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ।
ਤੇ ਮੈਮ, ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਅਮਨਦੀਪ ਹੈ ਜੀ।
ਅਮਨਦੀਪ ਹੈ। ਮੈਮ, ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂਜੀ ਹਾਂਜੀ, ਮੈਂ ਖੇੜੀ ਕਲਾਂ ਤੋਂ ਆ ਰਹੀ ਹਾਂ ਜੀ, ਸ਼ੇਰਪੁਰ ਤੋਂ, ਸ਼ੇਰਪੁਰ ਸਾਈਡ ਹੈਗਾ।
ਮਤਲਬ ਸ਼ੇਰਪੁਰ ਸਾਈਡ ਤੋਂ ਆ ਰਹੇ ਹੋ।
ਹਾਂਜੀ ਸਰ।
ਤੇ ਮੈਮ, ਤੋਂ ਕਿੰਨਾ ਟਾਈਮ ਤੋਂ ਤੁਸੀਂ ਜਿਹੜਾ ਹੈਗਾ ਟ੍ਰੀਟਮੈਂਟ ਲੈ ਰਹੇ ਹੋ ਤੇ ਕਿਸ ਚੀਜ਼ ਦਾ ਟ੍ਰੀਟਮੈਂਟ ਲੈ ਰਹੇ ਹੋ ਜੀ?
ਹਾਂਜੀ ਸਰ। ਹਾਂਜੀ ਸਰ, ਮੈਨੂੰ ਟੂ ਮੰਥ ਹੋਏ ਨੇ ਟ੍ਰੀਟਮੈਂਟ ਲੈਂਦੇ ਨੂੰ। ਮੇਰੇ ਨਾ ਫੇਸ ਦੇ ਉੱਪਰ ਸਭ ਤੋਂ ਪਹਿਲਾਂ ਤਾਂ ਇੱਕ ਛਾਈਆਂ ਵਗੈਰਾ ਸੀਗੀਆਂ ਤੇ ਇੱਕ ਬਹੁਤ ਜ਼ਿਆਦਾ ਪਿੰਪਲ ਸੀਗੇ, ਜਿਹੜੇ ਮੇਰੇ ਪਿੰਪਲ ਵਗੈਰਾ ਠੀਕ ਨਹੀਂ ਸੀ ਹੋ ਰਹੇ ਹੈਗੇ।
ਤੇ ਹਾਂਜੀ, ਉਸ ਤੋਂ ਬਾਅਦ ਨਾ ਮੈਂ ਮੈਮ ਕੋਲ ਆਈ, ਮੇਰੀ ਫਰੈਂਡ ਨੇ ਮੈਨੂੰ ਦੱਸਿਆ ਸੀਗਾ ਤੇ ਉਹਦੇ ਕਰਕੇ ਦੇਖੋ ਜੀ, ਮੈਨੂੰ ਜਸਟ ਪੰਦਰਾਂ ਦਿਨ ਹੋਏ ਨੇ ਮੈਂ ਮੈਡੀਸਨ ਲਗਾਉਂਦੀ ਨੂੰ, ਬਟ ਮੇਰੇ ਫੇਸ ਤੋਂ ਪਿੰਪਲ ਬਿਲਕੁਲ ਖਤਮ ਹੋ ਗਏ ਨੇਗੇ ਤੇ ਛਾਈਆਂ ਦੀ ਵੀ ਬਹੁਤ ਜ਼ਿਆਦਾ ਘਟ ਚੁੱਕੀਆਂ ਨੇਗੀਆਂ, ਜਸਟ ਇਕੱਲੇ ਦਾਗ ਰਹਿ ਗਏ ਜੀ।
ਮਤਲਬ ਥੋੜੇ ਦਾਗ ਰਹਿ ਗਏ।
ਹਾਂਜੀ ਸਰ।
ਤੇ ਕਿੰਨਾ ਕੁ ਭਰੋਸਾ ਮੈਮ ਦੇ ਟ੍ਰੀਟਮੈਂਟ ਤੇ ਕਿ ਦਾਗ ਠੀਕ ਹੋ ਜਾਣਗੇ?
ਹਾਂਜੀ ਸਰ, ਮੈਨੂੰ ਤਾਂ ਬਹੁਤ ਜ਼ਿਆਦਾ ਭਰੋਸਾ ਜੀ, ਬਹੁਤ ਜ਼ਿਆਦਾ ਬਲੀਵ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ, ਜਿਨ੍ਹਾਂ ਨੂੰ ਮੇਰੇ ਮੈਨੂੰ ਮਿਲਦੇ ਵੀ ਨੇ ਲੋਕ, ਮੈਂ ਤੁਹਾਨੂੰ ਇਹੀ ਕਹਿਣੀ ਹੈ ਕਿ ਮੈਮ ਤੋਂ ਇੱਕ ਵਾਰੀ ਟ੍ਰੀਟਮੈਂਟ ਲਓ, ਬਿਲਕੁਲ ਠੀਕ ਹੋ ਜਾਣਗੇ। ਹਾਂਜੀ sir.
ਬਿਲਕੁਲ ਠੀਕ ਹੋ ਜਾਣਗੇ। ਠੀਕ ਹੈ ma'am, thank you, thank you ਤੁਹਾਡੇ ਰਿਵਿਊ ਵਾਸਤੇ।
Okay sir, thank you so much.
ਦੋਸਤੋ, ਉਮੀਦ ਕਰਦੇ ਹਾਂ ਜਿਹੜੀ ਵੀਡੀਓ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ, ਕਿਉਂਕਿ ਮੈਮ ਦੀਆਂ ਕਈ ਗੱਲਾਂ ਤਾਂ ਇਸ ਤਰ੍ਹਾਂ ਦੀਆਂ ਸਾਨੂੰ ਪਤਾ ਲੱਗੀਆਂ ਨੇ ਜਿਹੜੀਆਂ ਸਾਨੂੰ ਖੁਦ ਨਹੀਂ ਪਤਾ ਸੀਗੀਆਂ ਨਾ, ਤੇ ਤੁਹਾਨੂੰ ਵੀ ਬਹੁਤ ਨਵੀਆਂ ਚੀਜ਼ਾਂ ਪਤਾ ਲੱਗੀਆਂ ਹੋਣਗੀਆਂ। ਤੁਹਾਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਦਾ ਟ੍ਰੀਟਮੈਂਟ ਕਰਦੇ ਨੇ। ਔਰ ਫੇਸ ਨਾਲ ਰਿਲੇਟਡ ਕੋਈ ਵੀ ਤੁਹਾਨੂੰ ਪ੍ਰੋਬਲਮ ਆ ਤਾਂ ਜ਼ਰੂਰ ਇਹਨਾਂ ਕੋਲੇ ਵਿਜ਼ਿਟ ਕਰੋ। ਐਡਰੈਸ ਇਹਨਾਂ ਦਾ ਤੁਹਾਨੂੰ ਪਤਾ ਹੀ ਲੱਗ ਗਿਆ, ਜਦੋਂ ਆਪਾਂ ਸਾਹਿਬਜ਼ਾਦਾ ਸਕੂਲ ਤੋਂ ਸਟੇਸ਼ਨ ਵੱਲ ਨੂੰ ਜਾਂਦੇ ਹਾਂ ਤਾਂ ਉੱਥੇ ਆਉਂਦਾ ਰਿਚ ਹੋਮਿਓਪੈਥਿਕ ਕਲੀਨਿਕ। ਤੇ ਇਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੇ ਕੁਝ ਜਿਹੜੇ ਪੇਸ਼ੈਂਟਸ ਨੇ ਉਹਨਾਂ ਦੀ ਵੀਡੀਓਜ਼ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਤੇ ਇਸ ਕਰਕੇ ਸ਼ੇਅਰ ਕਰ ਦਿਓ। ਇਹਨਾਂ ਦੀ ਹੋਰ ਵੀਡੀਓ ਨਾਲ ਬਹੁਤ ਜਲਦ ਤੁਹਾਡੇ ਨਾਲ ਮਿਲਾਂਗੇ। ਧੰਨਵਾਦ ਜੀ।